ਮਾਮਲਾ ਕੀ ਹੈ ਜਿਹੜਾ?
ਮਾਮਲਾ ਇਹ ਸੀਗਾ, ਜਦੋਂ ਅਸੀਂ ਅ, ਭਾਣਕ ਤੋਂ ਮੈਂ ਆ ਰਿਹਾ ਸੀ, ਫਗਵਾੜੇ ਵੱਲ ਨੂੰ ਆ ਰਿਹਾ ਸੀਗਾ ਤੇ ਰਸਤੇ ਵਿੱਚ ਦੇਖਿਆ ਕਿ ਐਕਸੀਡੈਂਟ ਹੋਇਆ ਸੀਗਾ ਤੇ ਜਿਹੜੇ ਕਾਰ ਚਾਲਕ ਨਾਲ ਐਕਸੀਡੈਂਟ ਹੋਇਆ ਤੇ ਉਹ ਜਿੱਦਾਂ ਸਾ ਲੋਕਾਂ ਨੂੰ ਕਰ ਰਿਹਾ ਸੀਗਾ ਕਿ ਬੰਦਾ ਚੱਕੋ, ਬੰਦਾ ਚੱਕੋ। ਜਦੋਂ ਨੇੜੇ ਜਾ ਕੇ ਦੇਖਿਆ, ਉਹ ਵੀ ਚਲੋ ਸਾਡੇ ਬਾਅਦ ਚ ਨੌਨ ਦਾ ਹੀ ਨਿਕਲਿਆ, ਪਰ ਜਦੋਂ ਉੱਥੇ ਦੇਖਿਆ ਕੋਈ ਵੀ ਉਹ- ਕੁਛ ਕੁ ਬੰਦੇ ਹੱਥ ਪਾਉਣ ਨੂੰ ਤਿਆਰ ਸੀ, ਗੱਡੀਆਂ ਨਹੀਂ ਰੁਕਦੀਆਂ ਸੀਗੀਆਂ। ਹੋ ਸਕਦਾ ਜੇ ਕੋਈ ਹੋਰ ਮੇਰੇ ਤੋਂ ਪਹਿਲਾਂ ਜਾਂ ਅ, ਇੱਕ ਹੋਰ ਗੱਡੀ ਵਾਲੇ ਮੇਰੇ ਪਿੰਡ ਵਾਲੇ, ਉਹ- ਉਹਨੇ ਵੀ ਪਿੰਡ ਵਾਲੇ ਨੇ ਰੋਕੀ ਗੱਡੀ ਤੇ ਅਸੀਂ ਇਹਨਾਂ ਨੂੰ ਜਿਹੜੇ ਐਕਸੀਡੈਂਟ ਹੋਏ ਸੀਗੇ ਇਹਨਾਂ ਨੂੰ ਲੈ ਕੇ ਆਏ ਆ। ਪਰ ਹੋ ਸਕਦਾ ਜੋ ਪਹਿਲਾਂ ਕੋਈ ਹੋਰ ਗੱਡੀ ਵੀ ਰੋਕ ਲੈਣ, ਦੋ ਚਾਰ ਲੰਘੀਆਂ ਤਾਂ ਇਹਨੇ ਸ਼ਾਇਦ ਡੈਥ ਹੋਣੋਂ ਬਚ ਜਾਂਦੇ।
ਇਹ ਕਾਹਤੇ ਸੀਗੇ ਜੀ ਬੰਦੇ? ਇਹ ਕਾਹਤੇ ਸੀਗੇ ਜੀ?
ਇਹ ਮੋਟਰਸਾਈਕਲ ਤੇ ਸੀਗੇ ਤੇ ਦੂਸਰੇ ਪਾਸੇ ਮੇਰੇ ਖਿਆਲ ਇਨੋਵਾ ਗੱਡੀ ਸੀਗੀ।
ਇਨੋਵਾ ਗੱਡੀ। ਫਿਰ ਗੱਡੀ ਵਾਲੇ ਫੜ ਲਏ ਜਾਂ ਕਿੱਦਾਂ?
ਗੱਡੀ ਵਾਲਾ ਤਾਂ ਬਿਲਕੁਲ ਉੱਥੇ ਰਿਹਾ ਜੀ। ਗੱਡੀ ਵਾਲਾ ਤੇ ਬਹੁਤ ਜਾਣੀ ਅ, ਅਕਸਰ ਦੇਖਿਆ ਜਾਂਦਾ ਕਿ ਲੋਕ ਐਕਸੀਡੈਂਟ ਕਰਕੇ ਦੌੜ ਜਾਂਦੇ, ਪਰ ਇਹ ਗੱਡੀ ਵਾਲਿਆਂ ਨੇ ਪੂਰਾ ਐਵੇਂ ਕਰੀਏ ਸਹਿਯੋਗ ਦਿੱਤਾ ਤੇ ਸਾਰਾ ਕੁਝ ਉਹਨਾਂ ਨੂੰ ਚੱਕ ਕੇ ਨਾਲ ਆਪ ਹਾਲੇ ਵੀ ਹਸਪੀਟਲ ਦੇ ਵਿੱਚ ਹੀ ਮੌਜੂਦ ਹੈ।
ਜਿੱਦਾਂ ਤੁਸੀਂ ਹੁਣ ਇਹਨਾਂ ਨੂੰ ਲੈ ਕੇ ਆਏ ਹੋਸਪਿਟਲ ਦੇ ਵਿੱਚ, ਅਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿੱਦਾਂ ਕੋਈ?
ਲੋਕਾਂ ਨੂੰ ਇਹ ਅਪੀਲ ਕਰਦੇ ਹਾਂ, ਦੇਖੋ ਐਕਸੀਡੈਂਟ ਕੋਈ ਜਾਣ ਕੇ ਨਹੀਂ ਕਰਦਾ, ਕਿਸੇ ਨਾਲ ਕੋਈ ਕਿਸੇ ਦਾ ਕੋਈ ਬੈਰ ਵਿਰੋਧ ਨਹੀਂ ਹੁੰਦਾ। ਕੀ ਪਤਾ ਕੌਣ ਰਸਤੇ 'ਤੇ ਆ ਰਿਹਾ ਤੇ ਕੌਣ ਜਾ ਰਿਹਾ। ਜੇ ਕਿਤੇ ਐਕਸੀਡੈਂਟ ਹੋ ਜਾਂਦਾ, ਪਲੀਜ਼ ਕਿਰਪਾ ਕਰਕੇ ਬੰਦੇ ਨੂੰ ਜਿਹੜੇ ਆਪਣੇ ਐਕਸੀਡੈਂਟ ਉਹਨਾਂ ਨੂੰ ਜ਼ਰੂਰ ਹਸਪੀਟਲ ਸਮੇਂ ਨਾਲ ਪਹੁੰਚਾਇਆ ਜਾਵੇ ਤਾਂ ਜੋ ਕਿਸੇ ਪਰਿਵਾਰ ਨਾਲ ਜੋ ਅੱਜ ਇਹ ਹੋਇਆ ਕਿਸੇ ਹੋਰ ਨਾਲ ਨਾ ਹੋ ਸਕੇ।
ਸਰ, ਇਹ ਕਿੱਥੇ ਦੇ ਕੁਛ ਪਤਾ ਰਹਿਣ ਵਾਲੇ?
ਇਹ ਜਗਤਪੁਰ ਜੱਟਾਂ ਤੋਂ ਜੀ।
ਕੋਈ ਨਾਮ ਵਗੈਰਾ ਹੈ ਇਹਨਾਂ ਦੇ ਸਾਹਮਣੇ ਆਏ?
ਨਾਮ ਨਹੀਂ ਪਤਾ ਭਾਜੀ, ਉੱਦਾਂ ਮੈਨੂੰ ਜਿੱਦਾਂ ਗੱਡੀ 'ਚ ਲੈ ਕੇ ਆਉਂਦੇ ਸੀ ਅ, ਬੱਚੇ ਨੂੰ ਤੇ ਉਹਨਾਂ ਦੇ ਮਿਸਿਸ ਨੂੰ ਹਨਾ, ਤੇ ਉਹਨੇ ਦੱਸਿਆ ਜਗਤਪੁਰ ਜੱਟਾਂ ਤੋਂ।
ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਆਇਆ ਸਰ?
ਅ, ਜੀ ਕਰੀਬ ਪੌਣੇ ਗਿਆਰਾਂ ਵਜੇ ਅ, ਤਿੰਨ ਪੇਸ਼ੈਂਟ ਸਾਡੇ ਕੋਲ ਆਏ ਸੀਗੇ ਰੋਡ ਸਾਈਡ ਐਕਸੀਡੈਂਟ। ਜਿਨ੍ਹਾਂ ਨਾਲ ਐਕਸੀਡੈਂਟ ਹੋਇਆ ਸੀ, ਉਹ ਗੱਡੀ ਵਾਲੇ ਹੀ ਉਹਨਾਂ ਨੂੰ ਲੈ ਕੇ ਆਏ ਨੇ। ਅ, ਉਹਨਾਂ ਦੇ ਦੱਸਣ ਮੁਤਾਬਕ ਵੀ ਅ, ਇਹ ਜਿਹੜੇ ਇਹਨਾਂ ਦੀ ਜਿਹੜੇ ਐਕਸੀਡੈਂਟ ਵਾਲੇ ਪੇਸ਼ੈਂਟਸ ਹੈ ਤਿੰਨ, ਇਹ ਹਸਬੈਂਡ ਵਾਈਫ ਦੇ ਨਾਲ ਉਹਨਾਂ ਦਾ ਬੱਚਾ ਆ। ਤਾਂ ਉਹ ਕਹਿ ਰਹੇ ਵੀ ਅ, ਦੂਸਰੀ ਗੱਡੀ ਨੂੰ ਓਵਰਟੇਕ ਕਰਦੇ ਹੋਏ ਐਕਸੀਡੈਂਟ ਹੋਇਆ। ਤਾਂ ਜਿਹੜਾ ਮੇਲ ਮਤਲਬ ਅ, ਆਦਮੀ ਆ ਉਹਨਾਂ ਚੋਂ ਜਸਵਿੰਦਰ ਕੁਮਾਰ, ਉਹ ਤਾਂ ਬਰੋਡ ਡੈਡ ਸੀਗੇ, ਉਹਨਾਂ ਦੀ ਆਉਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਤੇ ਉਹਨਾਂ ਦੀ ਵਾਈਫ ਹੈਗੀ ਹੈ ਬਲਜਿੰਦਰ ਕੌਰ, ਉਹਨਾਂ ਦੇ ਤੇ ਜਿਹੜਾ ਬੱਚਾ ਹੈ ਰਿਸ਼ਾਨ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ। ਤਾਂ ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਹੈ ਔਰ ਥੋੜ੍ਹਾ ਬੱਚਿਆਂ ਦਾ ਬੱਚੇ ਦਾ ਤੇ ਲੇਡੀ ਦਾ ਟ੍ਰੀਟਮੈਂਟ ਸਟਾਰਟ ਕਰ ਦਿੱਤਾ। ਜਿਹੜੀ ਉਹਨਾਂ ਦੀ ਡੈਥ ਹੋਈ, ਉਹਨਾਂ ਨੂੰ ਮੋਰਚਰੀ ਸ਼ਿਫਟ ਕਰਤਾ ਹੈ। ਅ, ਪੁਲਿਸ ਇਨਫੋਰਮ ਹੋ ਚੁੱਕੀ ਹੈ।
ਸਰ, ਪਤਾ ਚੱਲਾ ਕਿੱਥੇ ਦੇ ਰਹਿਣ ਵਾਲੇ ਆ?
ਇਹ ਜਗਤਪੁਰ ਜੱਟਾਂ ਦੇ ਰਹਿਣ ਵਾਲੇ ਜੀ, ਇੱਦਾਂ ਦੱਸ ਰਹੇ ਆ।